Hoshiarpur Police ਵੱਲੋਂ ਹੁਸ਼ਿਆਰਪੁਰ ਦੇ ਵਿੱਚ ਵੱਡਾ ਆਪਰੇਸ਼ਨ ਚਲਾਉਂਦੇ ਹੋਏ ਚਲਾਇਆ ਗਿਆ Operation CASO। Operation CASO ਦੇ ਤਹਿਤ ਚੈਕਿੰਗ ਦੇ ਵਿੱਚ ਪੁਲਿਸ ਵੱਲੋਂ ਜਤਾਈ ਜਾ ਰਹੀ ਹੈ ਮੋਬਾਈਲ, ਕੈਸ਼ ਅਤੇ ਨਸ਼ੀਲੇ ਪਾਊਡਰ ਬਰਾਮਦ ਦੀ ਆਸ਼ੰਕਾ। ਇਸ ਸੰਬੰਧਿਤ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਐਸਐਸਪੀ ਹੁਸ਼ਿਆਰਪੁਰ ਸੰਦੀਪ ਕੁਮਾਰ ਮਲਿਕ।
ਜੀ, ਅੱਜ ਕੋਆਰਡੀਨੇਟ ਸਰਚ ਆਪਰੇਸ਼ਨਸ ਜੋ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ, ਉਹਦੇ ਵਿੱਚ Hoshiarpur Police ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਸਤਾਰਾਂ ਥਾਵਾਂ ਤੇ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਿਹਾ, ਜਿੱਥੇ ਕਿ ਸਾਨੂੰ human int and technical int ਤੋਂ ਸੋਰਸਸ ਬੇਸਡ ਇਨਫੋਰਮੇਸ਼ਨ ਸੀਗੀ ਐਂਡ ਹੁਣ ਇਹ ਆਪਰੇਸ਼ਨ ਔਨਗੋਇੰਗ ਹੈਗਾ। ਹਾਲ ਕੀ ਘੜੀ ਸਾਨੂੰ ਕਈ ਥਾਵਾਂ ਤੋਂ ਇਨਫੋਰਮੇਸ਼ਨ ਆਈ ਹੈ ਕਿ ਰਿਕਵਰੀਜ਼ ਹੋਈਆਂ ਕੈਸ਼ ਦੀ ਤੇ ਨਾਰਕੋਟਿਕਸ ਦੀ, ਤੇ ਜੋ ਐਕਚੁਅਲ ਰਿਕਵਰੀਜ਼ ਐਂਡ ਜੋ ਐਕਚੁਅਲ ਡਾਟਾ ਹੈ, ਉਹ ਤੁਹਾਡੇ ਨਾਲ ਅਸੀਂ ਸ਼ਾਮ ਤੱਕ ਸਾਂਝਾ ਕਰ ਲਾਂਗੇ।
ਸਰ, ਹੁਣ ਕਿੰਨੇ ਲੋਕ ਪਕੜੇ ਜਾ ਚੁੱਕੇ ਨੇ?
ਉਹ ਜੀ, ਮੈਂ ਜਿੱਦਾਂ ਦੱਸ ਰਿਹਾ ਕਿ ਅਭੀ ਤੋਂ ਚੱਲ ਰਿਹਾ ਹੈਗਾ ਆਪਰੇਸ਼ਨ ਤੇ ਸਤਾਰਾਂ ਥਾਵਾਂ ਤੇ ਚੱਲ ਰਿਹਾ ਹੈਗਾ, ਅੱਡ ਅੱਡ ਥਾਵਾਂ ਤੇ। ਇੱਥੇ ਵੀ ਹੁਣ ਰਿਕਵਰੀ ਤੁਹਾਡੇ ਸਾਹਮਣੇ ਹੀ ਪਤਾ ਲੱਗਿਆ ਹੈਗਾ ਕਿ ਨਾਰਕੋਟਿਕਸ ਦੀ ਹੋਈ ਹੈ, ਕੈਸ਼ ਵੀ ਫੜਿਆ ਗਿਆ ਹੈਗਾ ਐਂਡ ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੈ। ਤੇ ਜਦੋਂ ਐਵਰੀਥਿੰਗ is clear ਤੇ ਸਾਨੂੰ ਐਗਜ਼ੈਕਟ ਡਿਟੇਲਸ ਮਿਲ ਜਾਂਦੀ ਹੈ ਕਿ ਕਿੰਨੇ ਅਕਿਊਜ਼ ਫੜੇ ਗਏ, ਕਿੰਨੀ ਰਿਕਵਰੀਜ਼ ਹੈ, ਕਿੰਨੀ ਐਫ ਆਈ ਆਰ ਲਾਂਚ ਹੋ ਰਹੀ ਹੈ, by evening we'll share a press note with you.
Sir, ਜਦੋਂ ਪੁਲਿਸ ਰੇਡ ਕਰਨ ਜਾਂਦੀ ਹੈ, ਪਹੁੰਚਦੀ ਹੈ ਉੱਥੇ, ਵੀਹ ਪੱਚੀ ਮਿੰਟ ਤਾਂ ਉੱਥੇ ਲੱਗ ਜਾਂਦੇ ਨੇ। ਪੁਲਿਸ ਨੂੰ ਪਤਾ ਲੱਗ ਜਾਂਦਾ, ਉੱਥੋਂ ਨੱਠ ਜਾਂਦੇ ਨੇ ਕਾਫੀ ਹੱਦ ਤੱਕ।
ਨਹੀਂ ਜੀ, ਸ- ਜਦੋਂ ਅਸੀਂ ਜਾਂਦੇ ਹਾਂ ਜੀ, ਜੋ ਡਿਸਟੈਂਸ ਹੈਗਾ ਆਬਵੀਅਸਲੀ ਅਸੀਂ ਟਰੈਵਲ ਕਰਕੇ ਜਾਂਦੇ ਹਾਂ, ਬਟ ਅਸੀਂ ਇਹਨੂੰ ਸੀਕ੍ਰੇਟ ਰੱਖਦੇ ਹਾਂ ਐਂਡ ਸਿਵਲ ਦੇ ਵਿੱਚ ਵੀ ਸਾਡੇ ਆਫੀਸਰਸ ਲੱਗੇ ਹੁੰਦੇ ਆ, ਯੂਨੀਫਾਰਮ ਦੇ ਵਿੱਚ ਵੀ ਹੁੰਦੇ ਆ। ਕੋਆਰਡਨ ਸਰਚ ਦਾ ਮਤਲਬ ਹੀ ਇਹੀ ਹੈ ਕਿ ਪਹਿਲਾਂ ਅਸੀਂ ਕੋਆਰਡਨ ਕਰ ਲੈਂਦੇ ਹਾਂ ਏਰੀਆ ਨੂੰ, ਕਿ ਇਨ ਕੇਸ ਕੋਈ ਨਿਕਲਦਾ ਉਹਦੀ ਵੀ ਤਲਾਸ਼ੀ ਲਈ ਜਾਂਦੀ।
ਸਰ, ਜਿਹੜੇ ਛੋਟੇ ਅਹ, ਬੰਦੇ ਫੜੇ ਜਾਂਦੇ ਨੇ ਨਸ਼ਾ ਉਹ ਅਹ, ਪਤਾ ਉਹਨਾਂ ਦਾ ਲੱਗਦਾ, ਪਰ ਅੱਗੇ ਤੱਕ ਅੱਗੇ ਕਿਉਂ ਨੀ ਚੇਨ ਪਕੜੀ ਜਾਂਦੀ?
ਨਹੀਂ ਜੀ, ਚੇਨ ਪਕੜੀ ਜਾਂਦੀ ਹੈ। ਅਸੀਂ ਪਿੱਛੇ ਸੀ ਹੁਣ ਕੁਝ ਦਿਨ ਪਹਿਲਾਂ ਹੀ ਅੱਸੀ ਹਜ਼ਾਰ ਤੋਂ ਵੱਧ ਇੰਟੌਕਸੀਕੇਟਿਡ ਟੈਬਲੇਟਸ ਫੜੀ ਹੈਗੀ ਤੇ ਇਹਦੇ ਵਿੱਚ ਪਹਿਲਾਂ ਸਾਨੂੰ ਛੋਟੀ ਰਿਕਵਰੀ ਹੋਈ ਸੀਗੀ, ਉਸ ਤੋਂ ਪਿੱਛੇ ਅਸੀਂ ਗਏ ਤੇ ਫਿਰ ਵੱਧ ਰਿਕਵਰੀ ਹੋਈ ਹੈ। ਤਿੰਨ ਅਕਿਊਜ਼ ਅਸੀਂ ਤਿੰਨ ਲੇਅਰ ਦੇ ਵਿੱਚ ਆਲਰੇਡੀ ਫੜ ਚੁੱਕੇ ਹਾਂ ਐਂਡ ਸਾਡਾ ਆਪਰੇਸ਼ਨ ਹਾਲੇ ਵੀ ਔਨਗੋਇੰਗ ਹੈ।
ਇੱਕ ਸਰ
ਇੱਕ ਸਰ, ਪਹਿਲੀ ਵਾਰੀ ਹੋਇਆ ਹੈਗਾ ਵੀ ਅ, ਜਿਹੜਾ ਪਿੰਡਾਂ ਦੇ ਵਿੱਚ ਬੈਨਰ ਚਲਾਇਆ ਸਰਕਾਰ ਨੇ, ਯੁੱਧ ਨਸ਼ਾ ਵਿਰੁੱਧ ਅ, ਜਿਹੜਾ ਮੁਹਿੰਮ ਚਲਾਈ ਹੈਗੀ ਆ। ਪਹਿਲੇ ਲੋਕਾਂ 'ਚ ਖੌਫ ਡਰ ਹੁੰਦਾ ਸੀ ਪੁਲਿਸ ਦਾ ਕਿ ਇਨਫੋਰਮੇਸ਼ਨ ਹੋਵੇ ਵੀ ਨਹੀਂ ਦੱਸਦੀ, ਪਰ ਲੱਗਦਾ ਕਿ ਇਸ ਵਾਰੀ ਪੁਲਿਸ ਤੇ ਲੋਕਾਂ ਦੇ ਵਿੱਚ ਨੇੜਤਾ ਵਧੀ ਹੈ ਔਰ ਲੋਕ ਜਿਹੜੀ ਇਨਫੋਰਮੇਸ਼ਨ ਆ ਰਹੀ ਹੈ ਉੱਤੇ ਕੰਮ ਕਰਕੇ ਪੁਲਿਸ ਦਾ ਕੰਮ ਥੋੜਾ ਸੁਖਾਲਾ ਕੀਤਾ ਲੋਕਾਂ
ਬਿਲਕੁਲ ਬਿਲਕੁਲ ਜੀ, ਪਬਲਿਕ ਦਾ ਪੂਰਾ ਸਹਿਯੋਗ ਮਿਲ ਰਿਹਾ ਹੈ ਸਾਨੂੰ। ਜੋ ਪੰਜਾਬ ਸਰਕਾਰ ਦੀ ਐਂਟੀ ਡਰੱਗ ਹੈਲਪਲਾਈਨ ਹੈ, ਉਹਦੇ ਵਿੱਚ ਲੋਕਾਂ ਦੀ ਬਹੁਤ ਇਨਫੋਰਮੇਸ਼ਨ ਸਾਨੂੰ ਆ ਰਹੀ ਹੈਗੀ, ਜਿਹਦੇ ਵਿੱਚ ਇਨਫੋਰਮਰ ਦੀ ਇਨਫੋਰਮੇਸ਼ਨ ਜਿਹੜੀ ਹੈ ਉਹ ਸੀਕ੍ਰੇਟ ਰੱਖੀ ਜਾਂਦੀ ਹੈ। ਐਂਡ Hoshiarpur Police ਨੇ ਇਕੱਲੇ ਚਾਰ ਸੌ ਤੋਂ ਵੱਧ ਮੁਕੱਦਮੇ ਅਸੀਂ ਦਰਜ ਕਰ ਚੁੱਕੇ ਹਾਂ ਉਹੀ ਸੀਕ੍ਰੇਟ ਇਨਫੋਰਮੇਸ਼ਨ ਬੇਸਿਸ ਤੇ, ਜਿਹੜੇ ਕਿ ਅਕਿਊਜ਼ ਵੀ ਫੜੇ ਗਏ ਹੈ, ਰਿਕਵਰੀਜ਼ ਵੀ ਹੋਈਆਂ ਤੇ ਪਬਲਿਕ ਪੂਰਾ ਸਪੋਰਟ ਕਰ ਰਹੀ ਹੈ। ਜਿਹੜੇ ਕਿ ਐਡਿਕਟਸ ਹੋ ਗਏ ਹੈ, ਉਹਨਾਂ ਦੇ ਅ, ਲਈ ਵੀ ਅਸੀਂ ਪੂਰੇ ਤਤਪਰ ਹੈਗੇ ਹਾਂ। ਸਰਕਾਰ ਨੇ de addiction centre facilities, ਓਟ ਸੈਂਟਰ ਫੈਸਿਲਿਟੀਜ਼ ਨੂੰ ਹੋਰ ਸਪੋਰਟ ਸਿਸਟਮ ਜਿਹੜਾ ਹੈਗਾ ਉਹਨੂੰ ਮਜ਼ਬੂਤ ਕੀਤਾ ਹੈ ਐਂਡ ਅਸੀਂ ਮੋਰ ਦੈਨ ਇੱਕ ਹਜ਼ਾਰ ਜਿਹੜੇ ਐਡਿਕਟਸ ਹੈ, ਉਹਨਾਂ ਨੂੰ de addiction centre and ਓਟ ਸੈਂਟਰਸ ਦੇ ਵਿੱਚ ਭਰਤੀ ਕਰਾਇਆ, ਐਡਮਿਟ ਕਰਾਇਆ ਐਂਡ ਬਹੁਤ ਸਾਰੇ ਇਹਦੇ ਵਿੱਚੋਂ ਛੱਡ ਵੀ ਰਹੇ ਹੈ।
ਨੇ। ਦਿੱਲੀ ਬਲਾਸਟ ਤੋਂ ਬਾਅਦ ਕੋਈ ਅ, ਸੁਰੱਖਿਆ ਦੇ ਲਈ ਸਪੈਸ਼ਲ ਨਾਕੇ ਵੀ ਲਗਾਏ ਜਾਣਗੇ? ਜ਼ਿਲ੍ਹੇ ਭਰ ਦੇ ਵਿੱਚ ਲਗਾਏ ਜਾ ਰਹੇ ਕਿ ਲਗਾਏ ਜਾਣਗੇ?
ਬਿਲਕੁਲ ਜੀ, ਇਹ ਉਸ ਦਿਨ ਤੋਂ ਹੀ ਸਾਡੀ ਸਪੈਸ਼ਲ ਡਰਾਈਵ ਰਾਤ ਨੂੰ, ਦਿਨੇ ਚੱਲ ਰਹੀ ਹੈਗੀ। ਵੱਖ-ਵੱਖ ਥਾਵਾਂ ਤੇ ਅਸੀਂ ਮੋਬਾਈਲ ਨਾਕਾਬੰਦੀ ਵੀ ਕਰ ਰਹੇ ਹੈਗੇ, ਟੂ ਵੀਲਰ, ਫੋਰ ਵੀਲਰ ਦੀ ਚੈਕਿੰਗ ਹੋ ਰਹੀ ਹੈ। ਜਿੱਦਾਂ ਸਿਵਲ ਦੇ ਵਿੱਚ ਵੀ ਸਾਡੀ ਟੀਮਸ ਲੱਗੀ ਹੋਈ ਹੈ and we are in total coordination with the intelligence agency, sister agency। ਜੋ ਜੋ ਸਾਨੂੰ ਇਨਪੁਟਸ ਆਉਂਦੇ ਆ, ਚੈਕਿੰਗ ਵੀ ਹੋ ਰਹੀ ਹੈ and action is being taken ਜਹਾਂ ਪੇ ਵੀ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ।